ਮੁੱਖ ਮੰਤਰੀ ਕਹਿੰਦੇ ਕਿ ਇੱਥੇ ਲੋਕਾਂ ਦੀਆਂ ਮੁਸ਼ਕਲਾਂ ਦੇ ਲਈ ਮੈਂ ਆਪਣਾ ਘਰ ਲੈ ਲਿਆ, ਇਹ ਦਫ਼ਤਰ ਦੇ ਵਾਂਗ ਚੱਲੇਗਾ, ਮੇਰਾ ਪਰਿਵਾਰ ਵੀ ਇੱਥੇ ਹੈ, ਐਮਐਲਏ ਮੰਤਰੀ ਵੀ ਇੱਥੇ ਹੈ, ਤੇ ਉਹਨਾਂ ਨਾਲ ਗੱਲਬਾਤ ਕਰਨ ਦਾ ਤੁਹਾਨੂੰ ਮੌਕਾ ਨਹੀਂ ਮਿਲਿਆ?
ਮੁੱਖ ਮੰਤਰੀ ਸਾਹਿਬ ਨੇ ਸਾਨੂੰ ਇੱਕ ਵਾਰ ਵੀ ਮੌਕਾ ਨਹੀਂ ਦਿੱਤਾ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਹੈਰਾਨੀ ਮੰਨਦੇ ਹਾਂ ਕਿ ਆਮ ਘਰਾਂ ਦੇ ਜੋ ਮੁੱਖ ਮੰਤਰੀ ਨੇ, ਉਹਨਾਂ ਨੇ ਆਮ ਘਰਾਂ ਦੇ ਬੱਚਿਆਂ ਨੂੰ ਇੱਕ ਵਾਰ ਵੀ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਉਹਨਾਂ ਦੇ ਸ਼ਹਿਰ ਆਉਣਾ ਪਿਆ। ਗੱਲਾਂ ਬਾਤਾਂ ਸਿਰਫ ਸੋਸ਼ਲ ਮੀਡੀਆ ਲਈ ਆ, ਪ੍ਰਚਾਰ ਲਈ ਆ। ਆਮ ਜਿਹੜੀ ਰਿਐਲਿਟੀ ਆ ਉਹਦੇ ਵਿੱਚ ਇਹੋ ਜਿਹਾ ਦੂਰ ਦੂਰ ਤੱਕ ਵੀ ਉਹਨਾਂ ਦਾ ਕੋਈ ਨਾਤਾ ਨਹੀਂ।
ਉਹ ਕਹਿੰਦੇ ਕਿ ਮੈਂ ਤਾਂ ਆਮ ਘਰ ਦਾ ਪੁੱਤ ਹਾਂ, ਮੈਨੂੰ ਜਿੱਥੇ ਮਰਜ਼ੀ ਕੋਈ ਰੋਕ ਕੇ ਮੇਰੇ ਨਾਲ ਗੱਲ ਕਰ ਲਵੇ, ਜਿੱਥੇ ਮਰਜ਼ੀ ਮੈਨੂੰ ਕਹਿ ਕੇ ਬਾਈ ਕਹਿ ਕੇ ਮੇਰੇ ਨਾਲ ਸੈਲਫੀ ਕਰਾ ਲਵੇ, ਕੋਈ ਚੱਕਰ ਹੀ ਨਹੀਂ ਕਹਿੰਦੇ ਇਹ ਜਿਹਾ।
ਐਦਾਂ ਦਾ ਕੁਝ ਨਹੀਂ ਹੈਗਾ ਜੀ। ਦੇਖੋ, ਆਮ ਘਰਾਂ ਦੇ ਲੋਕ ਪਹਿਲਾਂ ਸੀਗੇ ਜਦੋਂ ਵੋਟਾਂ ਲੈਣੀਆਂ ਸੀ, ਜਦੋਂ ਵੋਟਾਂ ਮਿਲ ਗਈਆਂ, ਕੁਰਸੀ ਮਿਲ ਗਈ, ਉਦੋਂ ਬਾਅਦ ਚ ਤਾਂ ਸਾਰੇ ਲੋਕਾਂ ਨੇ ਐਡਾ ਵੱਡਾ ਪਰਿਵਰਤਨ ਕਿਸੇ ਨੇ ਨਹੀਂ ਦੇਖਿਆ ਜਿੱਡਾ ਸਰਕਾਰ ਇਸ ਮੌਕੇ ਵੇਖਿਆ। ਅਸੀਂ ਲੋਕਾਂ ਨੂੰ ਇਹ ਦਿਖਾਉਣ ਆਏ ਆ ਕਿ ਜੋ ਇਹ ਕਹਿੰਦੇ ਸੀ ਉਹ ਇਹ ਨਹੀਂ ਹੈਗੇ। ਜੋ ਇਹ ਕਹਿੰਦੇ ਸੀ ਕਿ ਅਸੀਂ ਆਮ ਆ, ਅਸੀਂ ਤੁਹਾਡੇ ਵਰਗੇ ਆ, ਅਸੀਂ ਤੁਹਾਡੇ ਚੋਂ ਉੱਠੇ ਆ, ਉਹ ਇਹ ਨਹੀਂ ਹੈਗੇ, ਸਾਫ਼ ਆ। ਸਾਡੇ ਤੋਂ ਤੁਸੀਂ ਇਹਦੇ ਬਾਰੇ ਜਦੋਂ ਮਰਜ਼ੀ ਪੁੱਛ ਸਕਦੇ ਹੋ। ਹਰਿਆਣਾ ਰਾਜ ਇੱਕ ਇਹੋ ਜਿਹਾ ਰਾਜ ਆ ਜਿਹੜਾ ਬਿਲਕੁਲ ਗਵਾਂਢੀ ਆ ਸਾਡਾ, ਸੇਮ ਜਿਹੜਾ ਪੈਟਰਨ ਆ ਉੱਥੇ ਚੱਲਦਾ। ਐਨਐਸਕਿਊਐਫ ਅਧਿਆਪਕ ਯੂਨੀਅਨ, ਉਹਨਾਂ ਨੇ ਕੰਪਨੀਆਂ ਵੀ ਬਾਹਰ ਕਰਤੀਆਂ ਜੀ, ਕੰਪਨੀਆਂ ਵੀ ਬਾਹਰ ਕਰਤੀਆਂ।
ਅੱਛਾ।
ਸੈਕੰਡ, ਉਹਨਾਂ ਨੇ ਜਿੰਨੇ ਅਧਿਆਪਕ ਸੀ ਸਾਰਿਆਂ ਦੀ ਤਨਖਾਹ ਤੇਤੀ ਚੌਂਤੀ ਹਜ਼ਾਰ ਕਰਤੀ, ਤੇ ਇੱਥੇ ਅਸੀਂ ਲੈ ਰਹੇ ਹਾਂ ਵੱਧ ਤੋਂ ਵੱਧ ਪੰਦਰਾਂ, ਸੋਲਾਂ, ਸਤਾਰਾਂ, ਸਤਾਰਾਂ ਵੀ ਹੈ ਨਹੀਂ। ਮੀਟਿੰਗਾਂ ਸਾਡੀਆਂ ਬਹੁਤ ਹੋ ਚੁੱਕੀਆਂ ਨੇ। ਮੀਟਿੰਗ ਦੇ ਵਿੱਚ ਤਾਂ ਹਰ ਵਾਰ ਲਾਰਾ ਲਾ ਦਿੰਦੇ ਆ ਜੀ, ਮੀਟਿੰਗ ਦੇ ਵਿੱਚ ਕਹਿ ਦਿੰਦੇ ਆ ਕਿ ਤੁਹਾਡਾ ਹੱਲ ਕਰਾਂਗੇ, ਸਾਨੂੰ ਤੁਹਾਡੀ ਸਾਰੀ ਜਾਣਕਾਰੀ ਹੈਗੀ ਆ। ਸੋ ਇਹ ਵਿਸ਼ਵਾਸ ਦਵਾ ਦੇਣਾ ਕਿ ਅਸੀਂ ਤੁਹਾਡਾ ਹੱਲ ਕਰਾਂਗੇ। ਮੀਟਿੰਗ ਦੇ ਵਿੱਚ ਦਸ ਪੰਦਰਾਂ ਮਿੰਟ ਹੁੰਦੇ ਆ ਜੀ ਪਰਸਨ ਕੋਲ, ਹਰੇਕ ਜਥੇਬੰਦੀ ਕੋਲੇ ਦਸ ਪੰਦਰਾਂ ਮਿੰਟਾਂ ਦੇ ਵਿੱਚ ਤੁਹਾਡਾ ਦਿਲ ਜਿੱਤ ਕੇ, ਤੁਹਾਡਾ ਮਨ ਜਿੱਤ ਕੇ ਤੁਹਾਨੂੰ ਹਿਪਨੋਟਾਈਜ਼ ਕਰਨ ਦੀ ਕੋਸ਼ਿਸ਼ ਕਰਨ ਕਰਦੇ ਨੇ। ਕਾਰਪੋਰੇਟ ਸਿਸਟਮ ਦਾ ਇਹ ਵਿਰੋਧ ਕਰਦੇ ਸੀ। ਇਹ ਕਹਿੰਦੇ ਸੀ ਕਿ ਇਹ ਜਿਹੜੀਆਂ ਕੰਪਨੀਆਂ ਨੇ ਜੋ ਸਰਕਾਰੀ ਸਕੂਲਾਂ ਦੇ ਵਿੱਚ ਵਾੜੀਆਂ ਹੋਈਆਂ, ਇਹ ਕਾਂਗਰਸ ਸਰਕਾਰ ਦੇ ਚਾਚੇ ਭਤੀਜਿਆਂ ਦੀਆਂ ਕੰਪਨੀਆਂ ਨੇ। ਤੇ ਅੱਜ ਉਹ ਕੰਪਨੀਆਂ ਇਹਨਾਂ ਦੀ ਸਰਕਾਰ ਮੌਕੇ ਗਿਆਰਾਂ ਤੋਂ ਬਾਰਾਂ ਵੱਧ ਕੇ ਹੋ ਗਈਆਂ। ਮਤਲਬ ਪਹਿਲਾਂ ਬਾਈ ਕੰਪਨੀਆਂ ਸੀ, ਅੱਜ ਉਹ ਬੱਤੀ ਤੋਂ ਤੇਤੀ ਕੰਪਨੀਆਂ ਹੋਈਆਂ ਨੇ, ਉਹ ਵੀ ਸਰਕਾਰੀ ਸਕੂਲਾਂ 'ਚ। ਕਾਂਗਰਸ ਸਰਕਾਰ ਵੇਲੇ ਅਸੀਂ ਆਪਦੇ ਹੱਕਾਂ ਲਈ ਲੜੇ ਸੀ, ਅਸੀਂ ਅੱਠ ਮਹੀਨੇ ਧਰਨਾ ਲਗਾਇਆ ਸੀ ਤੇ ਉਹਨਾਂ ਦੇ ਮੌਕੇ ਅਸੀਂ ਆਪਦਾ ਤਨਖਾਹ ਦੇ ਵਿੱਚ ਹਰ ਸਾਲ ਪੰਜ ਪਰਸੈਂਟ ਵਾਧਾ ਲਵਾਇਆ ਸੀ। ਇਸ ਸਰਕਾਰ ਨੇ ਜਿਹੜਾ ਪੰਜ ਕੰਪਨੀਆਂ ਨੂੰ ਦੇਣਾ ਉਹ ਤਾਂ ਬੰਦ ਹੀ ਕਰਤਾ, ਉਹ ਤਾਂ ਪੰਦਰਾਂ ਹੀ ਦੇ ਰਹੇ ਆ। ਜਿਹੜਾ ਸਾਨੂੰ ਪੰਜ ਦਿੰਦੇ ਸੀ ਹਰ ਸਾਲ ਤਨਖਾਹ ਵਾਧਾ, ਉਹ ਵੀ ਬੰਦ ਕਰਤਾ ਸੀ। ਇਹਨਾਂ ਨੂੰ ਵੋਟਾਂ ਤੋਂ ਪਹਿਲਾਂ ਇਹਨਾਂ ਨੇ ਸਾਡੇ ਨਾਲ ਮੀਟਿੰਗਾਂ ਕੀਤੀਆਂ, ਸਾਡੇ ਨਾਲ ਰਲੇਵੇਂ ਕੀਤੇ ਕਿ ਹਾਂ ਤੁਸੀਂ ਸਾਨੂੰ ਵੋਟਾਂ ਪਾਓ, ਸਾਨੂੰ ਸਾਡਾ ਸਮਰਥਨ ਕਰੋ, ਅਸੀਂ ਤੁਹਾਡੇ ਆਉਂਦੇ ਹੀ ਤੁਹਾਨੂੰ ਪੱਕੇ ਕਰ ਦਾਂਗੇ, ਆਊਟਸੋਰਸ ਬੰਦ ਕਰ ਦਾਂਗੇ, ਤੁਹਾਡੇ ਸਾਰੇ ਹੱਕ ਤੁਹਾਨੂੰ ਦੇ ਦਾਂਗੇ। ਪਰ ਤੁਸੀਂ ਅੱਜ ਦੋ ਸਾਲ ਤੋਂ ਉੱਪਰ ਢਾਈ ਸਾਲ ਦੇ ਨੇੜੇ ਹੋ ਚੱਲੇ ਸਮਾਂ, ਤੇ ਅੱਜ ਦੇਖ ਲਓ ਜਿੱਥੇ ਅਸੀਂ ਖੜੇ ਸੀ ਉਦੋਂ ਵੀ ਸਾਨੂੰ ਥੱਲੇ ਲੈ ਆਂਦਾ।
ਇੱਕ ਪਾਸੇ ਜਲੰਧਰ ਜਿਮਨੀ ਚੋਣ ਚੱਲ ਰਹੀ ਹੈ ਤੇ ਦੂਜੇ ਪਾਸੇ ਜਲੰਧਰ ਜਿਮਨੀ ਚੋਣ ਦੇ ਅੰਦਰ ਸਰਕਾਰ ਦੇ ਖਿਲਾਫ ਅਧਿਆਪਕ ਯੂਨੀਅਨਾਂ ਦਾ ਪ੍ਰਦਰਸ਼ਨ ਚੱਲ ਰਿਹਾ। ਮੇਰੇ ਨਾਲ ਅਧਿਆਪਕ ਯੂਨੀਅਨ ਦੇ ਪ੍ਰਧਾਨ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਉਹ ਇੱਥੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ। ਪ੍ਰਧਾਨ ਜੀ, ਸਵਾਗਤ ਹੈ ਤੁਹਾਡਾ।
ਸਭ ਤੋਂ ਪਹਿਲਾਂ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਅਸੀਂ ਆਪਦਾ ਪ੍ਰੋਟੈਸਟ ਕਰ ਰਹੇ ਹਾਂ ਤੇ ਤੁਸੀਂ ਸਾਨੂੰ ਇੱਥੇ ਆਮ ਲੋਕਾਂ ਤੱਕ, ਆਮ ਪਬਲਿਕ ਤੱਕ ਸਾਡੀਆਂ ਗੱਲਾਂ ਨੂੰ, ਸਾਡੀ ਆਵਾਜ਼ ਨੂੰ ਪਹੁੰਚਾ ਰਹੇ ਹੋ, ਸੋ ਤੁਹਾਡਾ ਵੀ ਧੰਨਵਾਦ। ਤੋ ਅਸੀਂ ਆਪਣਾ ਪ੍ਰੋਟੈਸਟ ਕਰ ਰਹੇ ਹੈਗੇ ਜੀ ਅੱਜ ਜਿਮਨੀ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ। ਵੈਸੇ ਤਾਂ ਸਰਕਾਰਾਂ ਸੁਣਦੀਆਂ ਨਹੀਂ, ਵੋਟਾਂ ਦੇ ਨੇੜੇ ਸੁਣ ਲੈਂਦੀਆਂ, ਸੋ ਇਹ ਇਹ ਰੀਤ ਸਰਕਾਰਾਂ ਨੇ ਪਾਈ ਆ, ਸੋ ਅਸੀਂ ਵੀ ਨਿਭਾ ਰਹੇ ਹਾਂ ਜੀ ਉਹਨੂੰ।
ਕਿਹੜੀਆਂ ਮੰਗਾਂ ਨੇ ਤੁਹਾਡੀਆਂ? ਮੁੱਖ ਮੰਤਰੀ ਕਹਿੰਦੇ ਕਿ ਇੱਥੇ ਲੋਕਾਂ ਦੀਆਂ ਮੁਸ਼ਕਲਾਂ ਦੇ ਲਈ ਮੈਂ ਆਪਣਾ ਘਰ ਲੈ ਲਿਆ, ਇਹ ਦਫ਼ਤਰ ਦੇ ਵਾਂਗ ਚੱਲੇਗਾ, ਮੇਰਾ ਪਰਿਵਾਰ ਵੀ ਇੱਥੇ ਹੈ, ਐਮਐਲਏ ਮੰਤਰੀ ਵੀ ਇੱਥੇ ਹੈ, ਤੇ ਉਹਨਾਂ ਨਾਲ ਗੱਲਬਾਤ ਕਰਨ ਦਾ ਤੁਹਾਨੂੰ ਮੌਕਾ ਨਹੀਂ ਮਿਲਿਆ?
ਨਹੀਂ ਜੀ, ਬਿਲਕੁਲ ਵੀ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਇੱਕ ਵਾਰ ਵੀ ਮੌਕਾ ਨਹੀਂ ਦਿੱਤਾ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਹੈਰਾਨੀ ਮੰਨਦੇ ਹਾਂ ਕਿ ਆਮ ਘਰਾਂ ਦੇ ਜੋ ਮੁੱਖ ਮੰਤਰੀ ਨੇ, ਉਹਨਾਂ ਨੇ ਆਮ ਘਰਾਂ ਦੇ ਬੱਚਿਆਂ ਨੂੰ ਇੱਕ ਵਾਰ ਵੀ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਉਹਨਾਂ ਦੇ ਸ਼ਹਿਰ ਆਉਣਾ ਪਿਆ, ਜਿੱਥੇ ਕਿ ਉਹਨਾਂ ਨੇ ਆਪਣੇ ਆਪ ਨੂੰ ਇਹ ਕਿਹਾ ਕਿ ਮੈਂ ਇੱਥੋਂ ਦਾ ਹੀ ਵਸਨੀਕ ਰਹਿਣ ਵਾਲਾ ਬਣੂੰਗਾ, ਚਾਹੇ ਉਹ ਥੋੜੇ ਦਿਨਾਂ ਲਈ ਆ, ਜੋ ਵੀ ਆ। ਪਰ ਸਾਡੀ ਤਰਾਸਦੀ ਇਹ ਹੈ ਕਿ ਇਹ ਗੱਲਾਂ ਬਾਤਾਂ ਸਿਰਫ ਸੋਸ਼ਲ ਮੀਡੀਆ ਲਈ ਆ, ਪ੍ਰਚਾਰ ਲਈ ਆ। ਆਮ ਜਿਹੜੀ ਰਿਐਲਿਟੀ ਆ ਉਹਦੇ ਵਿੱਚ ਇਹੋ ਜਿਹਾ ਦੂਰ ਦੂਰ ਤੱਕ ਵੀ ਉਹਨਾਂ ਦਾ ਕੋਈ ਨਾਤਾ ਨਹੀਂ। ਸੋ ਸਾਡੀਆਂ ਮੰਗਾਂ ਲਗਭਗ ਪਿਛਲੇ ਦੋ ਸਾਲਾਂ ਤੋਂ, ਢਾਈ ਸਾਲਾਂ ਤੋਂ ਅਸੀਂ ਸਰਕਾਰ ਨੂੰ, ਜਿਹੜੀ ਮੌਜੂਦਾ ਸਰਕਾਰ ਆ, ਉਹਨੂੰ ਸੁਣਾ ਰਹੇ ਹਾਂ, ਤੇ ਪਰ ਇੱਕ ਵਾਰ ਵੀ ਸਰਕਾਰ ਨੇ ਉਹਨਾਂ ਤੇ ਗੌਰ ਨਹੀਂ।
ਕਿੰਨੇ ਵਾਰੀ ਮੀਟਿੰਗਾਂ ਜਿਹੜੀਆਂ ਤੁਹਾਡੀਆਂ ਹੋ ਚੁੱਕੀਆਂ, ਕੀ ਕੀ ਭਰੋਸਾ ਦਿੱਤਾ ਜਾਂਦਾ?
ਹਾਂਜੀ, ਮੀਟਿੰਗਾਂ ਸਾਡੀਆਂ ਬਹੁਤ ਹੋ ਚੁੱਕੀਆਂ ਨੇ। ਮੀਟਿੰਗ ਦੇ ਵਿੱਚ ਤਾਂ ਹਰ ਵਾਰ ਲਾਰਾ ਲਾ ਦਿੰਦੇ ਆ ਜੀ, ਮੀਟਿੰਗ ਦੇ ਵਿੱਚ ਕਹਿ ਦਿੰਦੇ ਆ ਕਿ ਤੁਹਾਡਾ ਹੱਲ ਕਰਾਂਗੇ, ਸਾਨੂੰ ਤੁਹਾਡੀ ਸਾਰੀ ਜਾਣਕਾਰੀ ਹੈਗੀ ਆ। ਸੋ ਇਹ ਵਿਸ਼ਵਾਸ ਦਵਾ ਦੇਣਾ ਕਿ ਅਸੀਂ ਤੁਹਾਡਾ ਹੱਲ ਕਰਾਂਗੇ। ਮੀਟਿੰਗ ਦੇ ਵਿੱਚ ਦਸ ਪੰਦਰਾਂ ਮਿੰਟ ਹੁੰਦੇ ਆ ਜੀ ਪਰਸਨ ਕੋਲ, ਹਰੇਕ ਜਥੇਬੰਦੀ ਕੋਲੇ ਦਸ ਪੰਦਰਾਂ ਮਿੰਟਾਂ ਦੇ ਵਿੱਚ ਤੁਹਾਡਾ ਦਿਲ ਜਿੱਤ ਕੇ, ਤੁਹਾਡਾ ਮਨ ਜਿੱਤ ਕੇ ਤੁਹਾਨੂੰ ਹਿਪਨੋਟਾਈਜ਼ ਕਰਨ ਦੀ ਕੋਸ਼ਿਸ਼ ਕਰਨ ਕਰਦੇ ਨੇ। ਸੋ ਬੰਦਾ ਵੀ ਮਜਬੂਰ ਹੁੰਦਾ ਕਿ ਦਸਾਂ ਪੰਦਰਾਂ ਮਿੰਟਾਂ 'ਚ ਕਰ ਵੀ ਕੀ ਲੈਣਾ ਹੁੰਦਾ। ਸੋ ਮੀਟਿੰਗ ਦੇ ਵਿੱਚ ਲਾਰਾ ਲਾਉਂਦੇ ਜੀ, ਹੋਰ ਕੁਝ ਨਹੀਂ ਕਰਦੇ। ਸੋ ਸਾਨੂੰ ਗਰਾਊਂਡ ਤੇ ਆਉਣਾ ਪਿਆ ਤੇ ਅੱਜ ਅਸੀਂ ਆਏ ਹੋਏ ਹਾਂ। ਮੰਗਾਂ ਉਹੀ ਨੇ। ਅਸੀਂ ਅਧਿਆਪਕ ਮੰਗ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਤਾਂ ਜਿਹੜਾ ਕਾਰਪੋਰੇਟ ਸਿਸਟਮ ਦਾ ਇਹ ਵਿਰੋਧ ਕਰਦੇ ਸੀ, ਇਹ ਕਹਿੰਦੇ ਸੀ ਕਿ ਇਹ ਜਿਹੜੀਆਂ ਕੰਪਨੀਆਂ ਨੇ ਜੋ ਸਰਕਾਰੀ ਸਕੂਲਾਂ ਦੇ ਵਿੱਚ ਵਾੜੀਆਂ ਹੋਈਆਂ, ਇਹ ਕਾਂਗਰਸ ਸਰਕਾਰ ਦੇ ਚਾਚੇ ਭਤੀਜਿਆਂ ਦੀਆਂ ਕੰਪਨੀਆਂ ਨੇ, ਤੇ ਅੱਜ ਉਹ ਕੰਪਨੀਆਂ ਇਹਨਾਂ ਦੀ ਸਰਕਾਰ ਮੌਕੇ ਗਿਆਰਾਂ ਤੋਂ ਬਾਰਾਂ ਵੱਧ ਕੇ ਹੋ ਗਈਆਂ। ਮਤਲਬ ਪਹਿਲਾਂ ਬਾਈ ਕੰਪਨੀਆਂ ਸੀ, ਅੱਜ ਉਹ ਬੱਤੀ ਤੋਂ ਤੇਤੀ ਕੰਪਨੀਆਂ ਹੋ ਗਈਆਂ ਨੇ, ਉਹ ਵੀ ਸਰਕਾਰੀ ਸਕੂਲਾਂ 'ਚ। ਸੋ ਇਹ ਕਿੱਡੀ ਵੱਡੀ ਗੱਲ ਆ ਕਿ ਜਿਹੜੀ ਆਮ ਸਰਕਾਰ ਸੀ ਉਹ ਇਹ ਕਹਿੰਦੀ ਸੀ ਕਿ ਕਾਂਗਰਸ ਸਰਕਾਰ ਦੀਆਂ ਜਿਹੜੀਆਂ ਕੰਪਨੀਆਂ ਸਕੂਲਾਂ 'ਚ ਵਾੜੀਆਂ, ਉਹਨਾਂ ਦੇ ਚਾਚੇ ਭਤੀਜਾ ਇੱਕ ਰਲੇਵਾਂ ਹੋਇਆ ਹੋਇਆ ਹੈਗਾ, ਤੇ ਪਰ ਇਹਨਾਂ ਦੇ ਜਿਹੜੀ ਆਮ ਸਰਕਾਰ ਆ, ਇਹਨਾਂ ਦੇ ਵਿੱਚ ਉਸ ਕੰਪਨੀਆਂ ਦਾ ਵੱਧ ਜਾਣਾ ਬਹੁਤ ਵੱਡਾ ਸੰਕੇਤ ਆ ਕਿ ਇਹ ਕਿੱਧਰ ਨੂੰ ਜਾ ਰਹੇ ਆ।
ਵੀ ਵਧੀਆ।
ਸੋ ਆਮ ਗੱਲ ਤਾਂ ਰਹੀ ਨਹੀਂ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਕਰਦੇ ਆ?
ਧਰਨਾ ਪ੍ਰਦਰਸ਼ਨ ਅਸੀਂ ਪਿਛਲੇ ਲਗਾਤਾਰ ਦਸ ਸਾਲ ਹੋ ਗਏ ਸਾਨੂੰ, ਦੋ ਹਜ਼ਾਰ ਚੌਦਾਂ ਤੋਂ ਸਾਡੀ ਭਰਤੀ ਹੋਈ ਸੀਗੀ।
ਯਾਨੀ ਕਿ ਸਾਰੀਆਂ ਸਰਕਾਰਾਂ, ਅਕਾਲੀ ਵੀ ਦੇਖ ਲਈਆਂ, ਸਰਕਾਰ ਦੂਜੀ ਕਾਂਗਰਸੀ ਵੀ ਦੇਖ ਲਏ, Aam Aadmi Party, ਫਰਕ ਕੀ ਹੈ?
ਅਕਾਲੀ ਵੀ ਦੇਖ ਲਏ, ਕਾਂਗਰਸ ਵੀ ਦੇਖ ਲਏ। ਫਰਕ ਤਾਂ ਇਹ ਹੈ ਜੀ, ਜੋ ਅਸੀਂ ਕਾਂਗਰਸ ਸਰਕਾਰ ਵੇਲੇ ਅਸੀਂ ਆਪਦੇ ਹੱਕਾਂ ਲਈ ਲੜੇ ਸੀ, ਅਸੀਂ ਅੱਠ ਮਹੀਨੇ ਧਰਨਾ ਲਗਾਇਆ ਸੀ ਤੇ ਉਹਨਾਂ ਦੇ ਮੌਕੇ ਅਸੀਂ ਆਪਦਾ ਤਨਖਾਹ ਦੇ ਵਿੱਚ ਹਰ ਸਾਲ ਪੰਜ ਪਰਸੈਂਟ ਵਾਧਾ ਲਵਾਇਆ ਸੀ। ਫਿਰ ਅਸੀਂ ਜਿਹੜੀਆਂ ਕੰਪਨੀਆਂ ਨੂੰ ਇਹ ਪੰਦਰਾਂ ਪਰਸੈਂਟ ਦਿੰਦੇ ਆ, ਅਸੀਂ ਉਹਨਾਂ ਨਾਲ ਲੜ ਕੇ ਉਹਨਾਂ ਨੂੰ ਇਹ ਕਿਹਾ ਸੀ ਕਿ ਤੁਸੀਂ ਪੰਜ ਨਹੀਂ, ਤੁਸੀਂ ਇਹਨਾਂ ਨੂੰ ਘੱਟ ਕਰੋ। ਇੱਕ ਅਧਿਆਪਕ ਪਿੱਛੇ ਜਿਹੜਾ ਕਮਿਸ਼ਨ ਦੇਣਾ ਇਹ ਵੈਸੇ ਹੀ ਗਲਤ ਆ।
ਪਰ ਇਹਨਾਂ ਨੂੰ ਅਸੀਂ ਮਜਬੂਰ ਕਰਕੇ ਉਹ ਪੰਦਰਾਂ ਤੋਂ ਪੰਜ ਤੇ ਲੈ ਆਂਦਾ ਸੀ। ਇਸ ਸਰਕਾਰ ਨੇ ਜਿਹੜਾ ਪੰਜ ਕੰਪਨੀ ਨੂੰ ਦੇਣਾ ਉਹ ਤਾਂ ਬੰਦ ਹੀ ਕਰਤਾ, ਉਹ ਤਾਂ ਪੰਦਰਾਂ ਹੀ ਦੇ ਰਹੇ ਆ। ਜਿਹੜਾ ਸਾਨੂੰ ਪੰਜ ਦਿੰਦੇ ਸੀ ਹਰ ਸਾਲ ਤਨਖਾਹ ਵਾਧਾ, ਉਹ ਵੀ ਬੰਦ ਕਰਤਾ ਸੀ। ਆ ਪਿਛਲੇ ਸਾਲ ਇਹਨਾਂ ਨੇ ਜਮਾਂ ਹੀ ਬੰਦ ਰੱਖਿਆ, ਐਰਕੀ ਫੇਰ ਸ਼ੁਰੂ ਹੋ ਗਿਆ। ਉਹਦਾ ਵੀ ਹਾਲੇ ਛੇ ਸੌ ਪੰਜ ਵਿੱਚ ਆ ਲੈਟਰ ਹੁਣੀ ਜਾਰੀ ਕੀਤਾ ਇਹਨਾਂ ਨੇ ਕਿ ਤੁਹਾਨੂੰ ਪੰਜ ਪਰਸੈਂਟ ਦੇਵਾਂਗੇ, ਪਰ ਉਹ ਪੰਜ ਪਰਸੈਂਟ ਦੇ ਵਿੱਚ ਵੀ ਝੋਲ ਕਰਤਾ ਕਿ ਇੱਕ ਸਾਲ ਦਾ ਵਾਧਾ ਦੇਤਾ ਤੇ ਮੈਨੂੰ ਲੱਗਦਾ ਏਰੀਅਰ ਦੇ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕਰਨਗੇ, ਪਰ ਸਹੀ ਮਾਇਨੇ 'ਚ ਉਹ 'ਚ ਵੀ ਇਹ ਘਪਲੇਬਾਜ਼ੀ ਕਰ ਰਹੇ ਆ। ਸੋ ਸਾਡੀ ਮੁੱਖ ਮੰਗ ਤਾਂ ਇਹ ਹੈ ਕਿ ਜਿੰਨੀਆਂ ਆਊਟਸੋਰਸ ਕੰਪਨੀਆਂ ਸਕੂਲਾਂ ਦੇ ਵਿੱਚ ਵਾੜੀਆਂ ਹੋਈਆਂ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਕਿਉਂਕਿ ਇਹਦੇ ਨਾਲ ਇੱਕ ਅਧਿਆਪਕ ਆਪਣੇ ਆਪ ਨੂੰ ਮਹਿਫੂਜ਼ ਸੇਵ ਨਹੀਂ ਕਰਦਾ ਜੀ। ਉਹ ਕੰਪਨੀ ਦੀ ਮਰਜ਼ੀ ਹੁੰਦੀ ਆ, ਉਹ ਜਦੋਂ ਮਰਜ਼ੀ ਅਧਿਆਪਕ ਰੱਖ ਲੇ, ਜਦੋਂ ਮਰਜ਼ੀ ਕੱਢ ਦੇਵੇ।
ਅੱਛਾ,
ਈਵਨ ਇੱਥੋਂ ਤੱਕ ਕਿ ਜੇ ਕਿਸੇ ਮੈਟਰਨਿਟੀ, ਕਿਸੇ ਭੈਣ ਨੂੰ ਮੈਟਰਨਿਟੀ ਲੀਵ ਦੀ ਲੋੜ ਆ, ਉਹਨੇ ਛੁੱਟੀ ਤੇ ਜਾਣ ਲਈ ਅਪਲਾਈ ਕਰਨਾ ਹੀ ਉਹਦੀ ਮਜਬੂਰੀ ਆ। ਉਹਨੂੰ ਸੌ ਤਰ੍ਹਾਂ ਦੇ ਬਹਾਨੇ ਦੇਣੇ ਪੈਂਦੇ ਆ, ਸੌ ਤਰ੍ਹਾਂ ਦੇ ਰੀਜ਼ਨ ਦੇਣੇ ਪੈਂਦੇ ਆ ਵੀ ਮੈਂ ਜਾ ਰਹੀ ਆ। ਫਿਰ ਉਹਨੂੰ ਆਪਦੀ ਜਗ੍ਹਾ ਤੇ ਇੱਕ ਅਧਿਆਪਕ ਦੇਣਾ ਪੈਂਦਾ, ਜਿਹੜਾ ਕਿ ਚਲੋ ਇਹਨਾਂ ਨੇ ਇੱਕ ਰੂਲ ਬਣਾਤਾ, ਉਹ ਹੁਣ ਕਰ ਵੀ ਰਹੇ ਆ ਅਸੀਂ, ਮਜਬੂਰੀ ਹੋ ਜਾਂਦੀ ਹੈ ਬੰਦੇ ਦੀ। ਪਰ ਉਸ ਤੋਂ ਬਾਅਦ ਕਈ ਵਾਰੀ ਇਹੋ ਜਿਹੇ ਹਾਲਾਤ ਆ ਜਾਂਦੇ ਆ ਕਿ ਬੰਦੇ ਨੂੰ ਮਜਬੂਰਨ ਜਾਂ ਤਾਂ ਹਾਜ਼ਰ ਹੋਣਾ ਪੈਂਦਾ ਦੋ ਤਿੰਨ ਮਹੀਨਿਆਂ ਪਿੱਛੋਂ, ਛੇ ਮਹੀਨਿਆਂ ਦੇ ਵਿੱਚ ਵਿੱਚ, ਤੇ ਨਹੀਂ ਉਹਨੂੰ ਆਪਦਾ ਅਸਤੀਫਾ ਦੇਣਾ ਪੈ ਜਾਂਦਾ। ਇਹੋ ਜਿਹੇ ਹਾਲਾਤ ਪੈਦਾ ਹੋ ਜਾਂਦੇ ਆ ਕਿਉਂਕਿ ਤਨਖਾਹ ਨਹੀਂ ਦਿੰਦੇ ਛੇ ਛੇ ਮਹੀਨੇ। ਸੋ
ਮੁੱਖ ਮੰਤਰੀ ਕਹਿੰਦੇ ਸੀਗੇ ਕਿ ਸਾਡੀ ਸਰਕਾਰ ਆਉਣ ਤੇ ਅਧਿਆਪਕਾਂ ਨੂੰ ਸੜਕਾਂ ਤੇ ਨਹੀਂ ਰੁਲਣਾ ਪਊਗਾ, ਅਧਿਆਪਕਾਂ ਨੂੰ ਧਰਨੇ ਪ੍ਰਦਰਸ਼ਨ ਨਹੀਂ ਕਰਨੇ ਪੈਣਗੇ, ਪਰ ਤੁਸੀਂ ਲਗਾਤਾਰ ਤੁਸੀਂ ਦੱਸ ਰਹੇ ਹੋ ਕਿ ਧਰਨੇ ਪ੍ਰਦਰਸ਼ਨ।
ਤੁਸੀਂ ਦੇਖ ਲਓ ਜੀ, ਆ ਹੁਣ ਤੁਹਾਡੇ ਸਾਹਮਣੇ ਲੋਕ ਹੀ ਨੇ, ਆਮ ਘਰਾਂ ਦੇ ਲੋਕ ਹੀ ਨੇ। ਮੁੱਖ ਮੰਤਰੀ ਸਾਹਿਬ ਤਾਂ ਇਹ ਵੀ ਕਹਿੰਦੇ ਸੀ ਕਿ ਪੰਜਾਬ ਛੱਡ ਕੇ ਨਾ ਜਾਓ, ਪੰਜਾਬ ਛੱਡ ਕੇ ਨਾ ਜਾਓ, ਪੰਜਾਬ ਦੇ ਵਿੱਚ ਰਹੋ, ਪੰਜਾਬ ਦੀ ਆਵਾਜ਼ ਬਣੋ, ਪੰਜਾਬ ਦੀ ਤਰੱਕੀ 'ਚ ਹੱਥ ਵਟਾਓ। ਅਸੀਂ ਲੋਕ ਪਿਛਲੇ ਦਸਾਂ ਸਾਲਾਂ ਤੋਂ ਇਸ ਰੁਜ਼ਗਾਰ ਨੂੰ ਫੜਿਆ ਹੋਇਆ, ਪੰਜਾਬ ਦੇ ਵਿੱਚ ਆਪਦਾ ਕੰਮ ਕਰ ਰਹੇ ਹਾਂ, ਪਰ ਦਸਾਂ ਸਾਲਾਂ ਤੋਂ ਜਿੱਥੇ ਸੀਗੇ ਉੱਥੇ ਹੀ ਖੜੇ ਹਾਂ। ਇਹਨਾਂ ਨੂੰ ਵੋਟਾਂ ਤੋਂ ਪਹਿਲਾਂ ਇਹਨਾਂ ਨੇ ਸਾਡੇ ਨਾਲ ਮੀਟਿੰਗਾਂ ਕੀਤੀਆਂ, ਸਾਡੇ ਨਾਲ ਰਲੇਵੇਂ ਕੀਤੇ ਕਿ ਹਾਂ ਤੁਸੀਂ ਸਾਨੂੰ ਵੋਟਾਂ ਪਾਓ, ਸਾਨੂੰ ਸਾਡਾ ਸਮਰਥਨ ਕਰੋ, ਅਸੀਂ ਤੁਹਾਡੇ ਆਉਂਦੇ ਹੀ ਤੁਹਾਨੂੰ ਪੱਕੇ ਕਰ ਦਾਂਗੇ, ਆਊਟਸੋਰਸ ਬੰਦ ਕਰ ਦਾਂਗੇ, ਤੁਹਾਡੇ ਸਾਰੇ ਹੱਕ ਤੁਹਾਨੂੰ ਦੇ ਦਾਂਗੇ। ਪਰ ਤੁਸੀਂ ਅੱਜ ਦੋ ਸਾਲ ਤੋਂ ਉੱਪਰ ਢਾਈ ਸਾਲ ਦੇ ਨੇੜੇ ਹੋ ਚੱਲੇ ਸਮਾਂ, ਤੇ ਅੱਜ ਦੇਖ ਲਓ ਜਿੱਥੇ ਅਸੀਂ ਖੜੇ ਸੀ ਉਦੋਂ ਵੀ ਸਾਨੂੰ ਥੱਲੇ ਲੈ ਆਂਦਾ ਇਹਨਾਂ ਨੇ।
ਤੇ ਮੁੱਖ ਮੰਤਰੀ ਇੱਥੇ ਨੇ, ਤੁਸੀਂ ਨਹੀਂ ਆਪਣੇ ਵੱਲੋਂ ਮਿਲਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਜਾਂ ਮੰਤਰੀ ਸੰਤਰੀ ਨੂੰ?
ਨਾ ਜੀ ਨਾ, ਉਹ ਨਹੀਂ ਮਿਲਦੇ। ਉਹ ਉਹ ਅੱਜ ਕੱਲ ਆਮ ਨਹੀਂ ਰਹੇ, ਉਹ ਖਾਸ ਹੋ ਗਏ ਆ।
ਕੋਸ਼ਿਸ਼ ਕੀਤੀ ਸੀ ਤੁਸੀਂ?
ਉਹਨਾਂ ਨਾਲ ਗੱਲਬਾਤ ਅਸੀਂ ਜਿਹੜੇ ਉਹਨਾਂ ਦੇ ਜੋ ਆਫੀਸਰ ਨੇ, ਓ ਐਸ ਡੀ ਨੇ, ਅਸੀਂ ਉਹਨਾਂ ਤੱਕ ਵੀ ਗੱਲਬਾਤ ਕਰਦੇ ਹਾਂ, ਅਪਰੋਚ ਕਰਦੇ ਹਾਂ, ਬਟ ਉਹ ਸਿੱਧਾ ਨਹੀਂ ਮਿਲਾਉਂਦੇ। ਉਹ ਜਾਂ ਤਾਂ ਆਪ ਮਿਲ ਲੈਂਦੇ ਨੇ ਜਾਂ ਫਿਰ ਕਿਸੇ ਨਾ ਕਿਸੇ ਹੋਰ ਤਰੀਕੇ ਨਾਲ ਮੀਟਿੰਗ ਕਰਵਾ ਕੇ ਸਾਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਲੈਂਦੇ
ਉਹ ਕਹਿੰਦੇ ਕਿ ਮੈਂ ਤਾਂ ਆਮ ਘਰ ਦਾ ਪੁੱਤ ਹਾਂ, ਮੈਨੂੰ ਜਿੱਥੇ ਮਰਜ਼ੀ ਕੋਈ ਰੋਕ ਕੇ ਮੇਰੇ ਨਾਲ ਗੱਲ ਕਰ ਲਵੇ, ਜਿੱਥੇ ਮਰਜ਼ੀ ਮੈਨੂੰ ਕਹਿ ਕੇ ਬਾਈ ਕਹਿ ਕੇ ਮੇਰੇ ਨਾਲ ਸੈਲਫੀ ਕਰਾ ਲਵੇ, ਕੋਈ ਚੱਕਰ ਹੀ ਨਹੀਂ ਕਹਿੰਦੇ ਇਹ ਜਿਹਾ।
ਆ। ਐਦਾਂ ਦਾ ਕੁਝ ਨਹੀਂ ਹੈਗਾ ਜੀ। ਦੇਖੋ, ਆਮ ਘਰਾਂ ਦੇ ਲੋਕ ਪਹਿਲਾਂ ਸੀਗੇ ਜਦੋਂ ਵੋਟਾਂ ਲੈਣੀਆਂ ਸੀ, ਜਦੋਂ ਵੋਟਾਂ ਮਿਲ ਗਈਆਂ, ਕੁਰਸੀ ਮਿਲ ਗਈ, ਉਦੋਂ ਬਾਅਦ ਚ ਤਾਂ ਸਾਰੇ ਲੋਕਾਂ ਨੇ ਐਡਾ ਵੱਡਾ ਪਰਿਵਰਤਨ ਕਿਸੇ ਨੇ ਨਹੀਂ ਦੇਖਿਆ ਜਿੱਡਾ ਸਰਕਾਰ ਇਸ ਮੌਕੇ ਵੇਖਿਆ। ਸਭ ਤੋਂ ਵੱਡਾ ਤਾਂ ਅਸੀਂ ਇਹਦੀ ਉਦਾਹਰਨ ਆਈ। ਸਾਨੂੰ ਤਾਂ ਅਸੀਂ ਧਰਨੇ ਲਾ ਕੇ, ਲੜਾਈਆਂ ਕਰਕੇ ਪਿਛਲੀਆਂ ਸਰਕਾਰਾਂ ਤੋਂ ਕੋਈ ਮੰਗਾਂ ਦੇ ਵੱਲ ਵਧੇ ਸੀ, ਸਾਨੂੰ ਇਹਨਾਂ ਮੌਕੇ ਤਾਂ ਉਹ ਵੀ ਚੀਜ਼ਾਂ ਲਈ ਮੰਗਣਾ ਪੈ ਗਿਆ। ਸਾਨੂੰ ਤਾਂ ਤਿੰਨ ਤਿੰਨ ਚਾਰ ਚਾਰ ਮਹੀਨੇ ਦੀਆਂ ਤਨਖਾਹਾਂ ਵੀ ਰੁਕਣ ਲੱਗ ਗਈਆਂ ਸਾਡੀਆਂ।
ਜੀ।
ਤਿੰਨ ਤਿੰਨ ਚਾਰ ਚਾਰ ਮਹੀਨੇ ਕਿਸੇ ਇੱਕ ਅਧਿਆਪਕ ਦੀ ਜਿਹਦੀ ਪੰਦਰਾਂ ਸੋਲਾਂ ਹਜ਼ਾਰ ਤਨਖਾਹ ਹੋਵੇ, ਉਹ ਤਿੰਨ ਤਿੰਨ ਮਹੀਨੇ ਨਾ ਆਵੇ, ਉਹ ਦੱਸੋ ਕੀ ਕਰੂ? ਡੇਢ ਡੇਢ ਸੌ ਦੋ ਦੋ ਸੌ ਕਿਲੋਮੀਟਰ ਉਹ ਦੂਰ ਬੈਠਾ ਆਪਦੇ ਸਟੇਸ਼ਨ ਤੇ, ਉਹ ਆਪਦੇ ਸਾਰਾ ਚੀਜ਼ ਉਹਦੀ ਨੂਨ ਤੇਲ ਦੁੱਧ ਦਹੀਂ ਸਾਰਾ ਕੁਝ ਮੁੱਲ ਦਾ, ਉਹ ਪੰਦਰਾਂ ਹਜ਼ਾਰ ਚ ਕੀ ਕੀ ਕਰੂ?
ਹੂੰ
ਫਿਰ ਤਿੰਨ ਤਿੰਨ ਮਹੀਨੇ ਜਦੋਂ ਤਨਖਾਹ ਨਹੀਂ ਮਿਲਦੀ, ਫਿਰ ਬੰਦਾ ਮਜਬੂਰ ਹੋ ਜਾਂਦਾ ਜੀ, ਜਾਂ ਤਾਂ ਨੌਕਰੀ ਛੱਡੂਗਾ ਜਾਂ ਫਿਰ ਉਹ ਸਰਕਾਰਾਂ ਦਾ ਪਿੱਟ ਸਿਆਪਾ ਕਰੂਗਾ, ਇਹੀ ਕੁਛ ਹੁੰਦਾ ਜੀ।
ਹੁਣ ਜਲੰਧਰ ਵੈਸਟ ਦੀ ਜਿਮਨੀ ਚੋਣ 'ਚ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਕੀ ਅਪੀਲ ਕਰ ਰਹੇ ਹੋ, ਕੀ ਦਿਖਾ ਰਹੇ ਹੋ ਲੋਕਾਂ ਨੂੰ?
ਅਸੀਂ ਲੋਕਾਂ ਨੂੰ ਇਹ ਦਿਖਾਉਣ ਆਏ ਆ ਕਿ ਜੋ ਇਹ ਕਹਿੰਦੇ ਸੀ ਉਹ ਇਹ ਨਹੀਂ ਹੈਗੇ। ਜੋ ਇਹ ਕਹਿੰਦੇ ਸੀ ਕਿ ਅਸੀਂ ਆਮ ਆ, ਅਸੀਂ ਤੁਹਾਡੇ ਵਰਗੇ ਆ, ਅਸੀਂ ਤੁਹਾਡੇ ਚੋਂ ਉੱਠੇ ਆ, ਉਹ ਇਹ ਨਹੀਂ ਹੈਗੇ, ਇਹ ਸਾਫ਼ ਆ। ਸਾਡੇ ਤੋਂ ਤੁਸੀਂ ਇਹਦੇ ਬਾਰੇ ਜਦੋਂ ਮਰਜ਼ੀ ਪੁੱਛ ਸਕਦੇ ਹੋ, ਕਿਉਂਕਿ ਅਸੀਂ ਇਹਨਾਂ ਸਰਕਾਰਾਂ ਦੇ ਮੌਕੇ ਇਹ ਦੇਖਿਆ ਕਿ ਇਹਨਾਂ ਨੇ ਪਹਿਲੀ ਗੱਲ ਤਾਂ ਜਦੋਂ ਇਹਨਾਂ ਦਾ ਮੁੱਖ ਸਿੱਖਿਆ ਮੰਤਰੀ ਪਹਿਲਾਂ ਆਇਆ ਸੀ, ਜਿਹਦੇ ਨਾਲ ਸਾਡੀਆਂ ਮੀਟਿੰਗਾਂ ਹੋਈਆਂ, ਉਹਨੇ ਸਾਨੂੰ ਇੰਨਾ ਆਸ਼ਵਾਸਨ ਦਿੱਤਾ, ਸਾਨੂੰ ਵੀ ਯਕੀਨ ਹੋ ਗਿਆ ਕਿ ਬੰਦਾ ਹੱਲ ਕਰੂਗਾ।
ਅੱਛਾ।
ਜਦੋਂ ਸਾਨੂੰ ਪਤਾ ਲੱਗਿਆ ਕਿ ਤਿੰਨ ਮਹੀਨੇ ਹਜੇ ਲੰਘੇ ਨਹੀਂ ਸਿੱਖਿਆ ਮੰਤਰੀ ਨੂੰ, ਤੇ ਉਹ ਤਾਂ ਬਦਲ ਗਿਆ।
ਹੂੰ
ਜਦੋਂ ਇੱਕ ਮੰਤਰੀ ਨਾਲ ਸਾਡੀ ਗੱਲਬਾਤ ਚੱਲ ਰਹੀ ਹੋਵੇ ਤੇ ਉਹ ਬਿਲਕੁਲ ਬਦਲ ਜੇ, ਫਿਰ ਨਵੇਂ ਮੰਤਰੀ ਨਾਲ ਨਵੇਂ ਸਾਰੇ ਸਿਰੇ ਤੋਂ ਸਾਰੀ ਗੱਲਬਾਤ।
ਬਿਲਕੁਲ।
ਇਹੋ ਜਿਹਾ ਸਿਸਟਮ ਤਾਂ ਜੀ ਵੈਸੇ ਹੀ ਗਲਤ ਆ। ਵੈਸੇ ਅਸੀਂ ਕਹਿੰਦੇ ਆ ਜੀ ਅਸੀਂ ਲਕਸ਼ ਲੈ ਕੇ ਚੱਲੀਏ, ਬੱਚਿਆਂ ਨੂੰ ਬਹੁਤ ਉੱਚੇ ਮਿਆਰ ਤੇ ਲੈ ਕੇ ਚੱਲੀਏ, ਬੱਚਿਆਂ ਦੇ ਭਵਿੱਖ ਨੂੰ ਏਦਾਂ ਬਣਾਈਏ, ਤੇ ਜਿਹੜੇ ਬੱਚਿਆਂ ਦੇ ਭਵਿੱਖ ਨੂੰ ਬਣਾਉਂਦੇ ਨੇ ਵਾਕਈ ਬਣਾਉਂਦੇ ਨੇ, ਕਿਉਂਕਿ ਸਾਡੇ ਪੜ੍ਹਾਏ ਹੋਏ ਬੱਚੇ ਹਰ ਸਾਲ ਇਹ ਸਰਕਾਰ ਮੇਲੇ ਲਵਾ ਕੇ, ਰੋਜ਼ਗਾਰ ਮੇਲੇ ਲਵਾ ਕੇ ਸਾਡੇ ਪੜ੍ਹਾਏ ਹੋਏ ਬੱਚਿਆਂ ਨੂੰ ਪੇਸ਼ ਕਰਦੀ ਹੈ ਕਿ ਇੰਨੇ ਬੱਚੇ ਅਸੀਂ ਰੋਜ਼ਗਾਰ ਤੇ ਲਾਤੇ। ਉਹ ਸਕਿਲਡ ਜਿਹੜੇ ਵਰਕਰ ਆ, ਸਕਿਲਡ ਵਰਕਰ ਚਾਹੁੰਦੇ ਆ, ਸਕਿੱਲ ਵਰਕਰ ਚਾਹੁੰਦੇ ਆ, ਇਹ ਸਕਿੱਲ ਡਿਵੈਲਪਮੈਂਟ ਦੇ ਵਿੱਚ ਉਹਨੂੰ ਪਾਉਂਦੇ ਆ ਸਾਡੇ ਪੜ੍ਹਾਏ ਹੋਏ ਬੱਚਿਆਂ ਦੇ ਅੰਕੜਿਆਂ ਨੂੰ।
ਜੀ ਜੀ
ਤੇ ਜਦੋਂ ਬੱਚਿਆਂ ਦੇ ਅੰਕੜਿਆਂ ਨੂੰ ਪਾਉਂਦੇ ਤੇ ਫਿਰ ਸਾਨੂੰ ਕਿਉਂ ਨਹੀਂ?
ਹੂੰ
ਹਰਿਆਣਾ ਰਾਜ ਇੱਕ ਇਹੋ ਜਿਹਾ ਰਾਜ ਆ ਜਿਹੜਾ ਬਿਲਕੁਲ ਗਵਾਂਢੀ ਆ ਸਾਡਾ, ਸੇਮ ਜਿਹੜਾ ਪੈਟਰਨ ਆ ਉੱਥੇ ਚੱਲਦਾ। ਐਨ ਐਸ ਕਿਊ ਐਫ ਅਧਿਆਪਕ ਯੂਨੀਅਨ, ਉਹਨਾਂ ਨੇ ਕੰਪਨੀਆਂ ਵੀ ਬਾਹਰ ਕਰਤੀਆਂ ਜੀ,
ਹੂੰ ਅੱਛਾ।
ਕੰਪਨੀਆਂ ਵੀ ਬਾਹਰ ਕਰਤੀਆਂ। ਸੈਕੰਡ, ਉਹਨਾਂ ਨੇ ਜਿੰਨੇ ਅਧਿਆਪਕ ਸੀ ਸਾਰਿਆਂ ਦੀ ਤਨਖਾਹ ਤੇਤੀ ਚੌਂਤੀ ਹਜ਼ਾਰ ਕਰਤੀ।
ਅੱਛਾ।
ਤੇ ਇੱਥੇ ਅਸੀਂ ਲੈ ਰਹੇ ਹਾਂ ਵੱਧ ਤੋਂ ਵੱਧ ਪੰਦਰਾਂ, ਸੋਲਾਂ, ਸਤਾਰਾਂ, ਸਤਾਰਾਂ ਵੀ ਹੈ ਨਹੀਂ, ਸੋਲਾਂ ਹਜ਼ਾਰ ਹੀ ਆ, ਉਹ ਵੀ ਆਹ ਜਿਹੜਾ ਪੰਜ ਪਰਸੈਂਟ ਵਾਧਾ ਲੱਗਿਆ।
ਹੂੰ ਹੂੰ ਹੂੰ
ਸੋ ਕਹਿਣ ਦਾ ਮਤਲਬ ਦੂਸਰੇ ਪਾਸੇ ਦੁੱਗਣੀ ਤੋਂ ਵੀ ਵੱਧ ਤਨਖਾਹ, ਸੇਮ ਅਧਿਆਪਕ, ਸੇਮ ਪੈਸ਼ਨ, ਸੇਮ ਸਬਜੈਕਟ, ਸਾਰਾ ਕੁਝ, ਤੇ ਇੱਕ ਪਾਸੇ ਤੁਸੀਂ ਜਿਹੜੇ ਉਹ ਅਧਿਆਪਕ ਉਹਨਾਂ ਨੂੰ ਉਹ ਤਨਖਾਹ ਵੀ ਤਿੰਨ ਤਿੰਨ ਮਹੀਨੇ ਲੇਟ ਦਿੰਦੇ ਹੋ। ਤੇ ਇਹੋ ਜਿਹੀ ਤਰੱਕੀ ਕਿਹਨੂੰ ਚਾਹੀਦੀ ਹੈ ਜੀ? ਕਿਸੇ ਨੂੰ ਨਹੀਂ ਚਾਹੀਦੀ।
ਹੁਣ ਜਿਮਨੀ ਚੋਣ ਵੀ ਲੰਘਣ ਵਾਲੀ ਹੈ, ਤੇ ਹੁਣ ਜੇ ਸਰਕਾਰ ਨਹੀਂ ਸੁਣ ਰਹੀ ਹਲੇ ਵੀ, ਤਾਂ ਫਿਰ ਕੀ ਤੁਸੀਂ ਐਲਾਨ ਕੀਤਾ, ਕੀ ਸੋਚਿਆ ਅਗਲੀ ਪਲੈਨਿੰਗ ਕੋਈ?
ਬਿਲਕੁਲ ਜੀ, ਅਸੀਂ ਆਪਦਾ ਪ੍ਰਚਾਰ ਕਰਨ ਆਏ ਆ ਸਰਕਾਰ ਦੇ ਖਿਲਾਫ, ਬਿਲਕੁਲ ਖਿਲਾਫ ਕਰਨ ਆਏ ਆ ਪ੍ਰਚਾਰ। ਕਿਉਂ? ਕਿਉਂਕਿ ਸਾਡਾ ਸਾਥ ਨਹੀਂ ਦਿੱਤਾ ਸਰਕਾਰ ਨੇ। ਕੰਪਨੀਆਂ ਨੂੰ ਅਸੀਂ ਮੰਗ ਕਰਦੇ ਸੀ ਕੰਪਨੀਆਂ ਬਾਹਰ ਕਰੋ, ਕੰਪਨੀਆਂ ਅੱਠ ਕਰੋੜ ਸੱਠ ਲੱਖ ਰੁਪਈਆ ਹਰ ਸਾਲ ਪੰਜਾਬ ਸਰਕਾਰ ਦੇ ਖਜ਼ਾਨੇ ਚੋਂ ਲੈ ਜਾਂਦੀਆਂ ਜੀ।
ਅੱਛਾ,
ਅੱਠ ਕਰੋੜ ਸੱਠ ਲੱਖ, ਤੁਸੀਂ ਦੇਖੋ ਦੋ ਸਾਲਾਂ 'ਚ ਇਹਨਾਂ ਨੇ ਪੈਸਾ ਦਿੱਤਾ ਇੰਨਾ, ਪਿਛਲੀਆਂ ਸਰਕਾਰਾਂ ਨੇ ਅੱਠਾਂ ਸਾਲਾਂ 'ਚ ਪੈਸਾ ਦਿੱਤਾ। ਅਸੀਂ ਉਹਦਾ ਵਿਰੋਧ ਕਰਦੇ ਹਾਂ ਵੀ ਤੁਸੀਂ ਕਿਉਂ ਦਿੰਦੇ ਆ, ਤੁਸੀਂ ਉਹੀ ਪੈਸਾ ਬੱਚਿਆਂ ਦੀ ਪੜ੍ਹਾਈ ਤੇ ਲਾਓ, ਸਕੂਲਾਂ ਦੇ ਮਿਆਰ ਉੱਚਾ ਕਰਨ ਤੇ ਲਾਓ।
ਬਿਲਕੁਲ ਠੀਕ ਹੈ।
ਤੁਸੀਂ ਕੈਲਕੂਲੇਸ਼ਨ ਕਰੋ ਵੀ ਦਸਾਂ ਸਾਲਾਂ 'ਚ ਕਿੰਨਾ ਪੈਸਾ ਕਾਰਪੋਰੇਟ ਘਰਾਣਿਆਂ ਦੀ ਜੇਬ 'ਚ ਚਲਿਆ ਗਿਆ। ਤੇ ਫਿਰ ਛੱਬੀ ਸੌ ਬੰਦੇ ਦੇ ਕਰੀਬ ਅਸੀਂ ਅਧਿਆਪਕ ਆ ਜੀ।
ਇੱਕ ਪਾਸੇ ਕਹਿੰਦੇ ਸੀ ਇੱਕ ਇੱਕ ਰੁਪਈਆ ਬਚਾ ਰਹੇ ਹਾਂ,
ਦੇਖ ਲਓ ਜੀ, ਇੱਕ ਇੱਕ ਰੁਪਈਆ ਉਹਨਾਂ ਦੀ ਜੇਬ 'ਚ ਜਾ ਰਿਹਾ, ਉਹ ਬਚਾ ਰਹੇ ਨੇ। ਉਹਨਾਂ ਦਾ ਕੰਮ ਆ ਡਿਪਾਰਟਮੈਂਟ ਤੋਂ, ਮਹਿਕਮੇ ਤੋਂ ਤਨਖਾਹ ਫੜਨੀ, ਇਧਰਲੇ ਹੱਥ ਫੜਨੀ ਤੇ ਦੂਜੇ ਹੱਥ ਸਾਨੂੰ ਦੇ ਦੇਣੀ।
ਉਹ ਵੀ ਸਰਕਾਰ ਨੂੰ ਕੁਝ ਦਿੰਦੇ ਹੋਣੇ ਹਿੱਸਾ ਪੱਤੀ, ਤਾਂ ਹੀ ਨਹੀਂ ਬੰਦ ਕਰਦੇ ਕਿ ਨਹੀਂ?
ਇਹ ਇਹ ਤਾਂ ਜੀ ਹੁਣ ਦੇਖੋ ਤੁਸੀਂ ਪਤਾ ਕਰ ਕਰ ਸਕਦੇ ਹੋ, ਪੱਤਰਕਾਰ ਹੋ, ਤੁਹਾਡੀਆਂ ਜਿਹੜੀਆਂ ਨਿਗਾਹ ਉਹ ਤੇਜ਼ ਆ, ਪਰ ਸਾਨੂੰ ਇਹ ਲੱਗਦਾ ਵੀ ਇਹ ਜਿਹੜਾ ਢਾਂਚਾ ਇਹ ਵਿਗੜ ਰਿਹਾ ਵਾ, ਇਹ ਸਮਰ ਨਹੀਂ ਰਿਹਾ, ਇਹ ਵਿਗੜ ਰਿਹਾ।
ਨਹੀਂ, ਫਿਰ ਮਜਬੂਰੀਆਂ ਵੀ ਕੀ ਹੋ ਸਕਦੀਆਂ ਹਨਾ।
ਵੀ ਜਿਹੜਾ ਕਾਰਪੋਰੇਟ ਸਿਸਟਮ ਦਾ ਵੱਧ ਜਾਣਾ ਘਟਣ ਦੀ ਬਜਾਏ ਤਾਂ ਮਤਲਬ ਉਮੀਦ ਸੀਗੀ ਵੀ ਘਟੂਗਾ, ਬਾਈ ਕੰਪਨੀਆਂ ਤੋਂ ਦਸ ਰਹਿ ਜਾਣਗੀਆਂ, ਦੋ ਰਹਿ ਜਾਣਗੀਆਂ, ਪਰ ਜਿਹੜਾ ਬੱਤੀ ਹੋ ਜਾਣਾ ਇਹ ਤਾਂ ਬਹੁਤ ਗਲਤ ਹੋ ਰਿਹਾ ਜੀ। ਇਹ ਤਾਂ ਸ਼ੋਸ਼ਣ ਆ ਇੱਕ ਕਿਸਮ ਦਾ, ਬੱਚਿਆਂ ਦਾ, ਅਧਿਆਪਕਾਂ ਦਾ, ਸਾਰਿਆਂ ਦਾ ਸ਼ੋਸ਼ਣ।
ਹੂੰ, ਬਿਲਕੁਲ ਬਿਲਕੁਲ। ਤਾਂ ਇਹ ਅਧਿਆਪਕ ਯੂਨੀਅਨ ਦੇ ਪ੍ਰਧਾਨ ਸੀ ਜਿਨ੍ਹਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ ਔਰ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਗੱਲ ਇੱਥੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਇਹ ਉਹ ਬੰਦੇ ਨਹੀਂ ਹੈ ਜਿਹੜੇ ਵਾਅਦੇ ਕਰਕੇ ਆਏ ਸੀ, ਹੁਣ ਇਹ ਬਦਲ ਚੁੱਕੇ ਆ ਔਰ ਇਹ ਵਾਅਦੇ ਕਰਦੇ ਆ ਪਰ ਨਿਭਾਉਂਦੇ ਨਹੀਂ। ਤੇ ਇਹਨਾਂ ਨੂੰ ਲਗਾਤਾਰ ਦਸ ਸਾਲ ਹੋ ਗਏ ਪ੍ਰਦਰਸ਼ਨ ਕਰਦੇ ਆ ਤੇ ਨਾ ਤਾਂ ਪਹਿਲਾਂ ਅਕਾਲੀਆਂ ਨੇ ਸੁਣੀ, ਨਾ ਕਾਂਗਰਸੀਆਂ ਨੇ ਸੁਣੀ, ਤੇ ਹੁਣ Aam Aadmi Party ਦੀ ਸਰਕਾਰ ਜਿਹੜੀ ਉਮੀਦਾਂ ਵਾਲੀ ਸਰਕਾਰ ਸੀ ਉਹ ਵੀ ਜਿਹੜੀ ਆ ਉਹ ਸੁਣ ਨਹੀਂ ਰਹੀ। ਫਿਲਹਾਲ ਉਹ ਜਿਮਨੀ ਚੋਣ ਦੇ ਵਿੱਚ ਆਪਣਾ ਪ੍ਰਦਰਸ਼ਨ ਇਸੇ ਤਰੀਕੇ ਦੇ ਨਾਲ ਕਰ ਰਹੇ ਨੇ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad Tv, Jalandhar.